ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਅਰਪਿੰਦਰ ਸਿੰਘ, ਮੁੱਖ ਸੇਵਾਦਾਰ, ਗੁਰੂ ਨਾਨਕ ਬਿਰਧ ਸੰਭਾਲ ਘਰ ਜਵੰਦਾ ਕਲਾਂ, ਜ਼ਿਲ੍ਹਾ ਤਰਨਤਾਰਨ ਸਾਹਿਬ। ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਜੋ ਸੇਵਾਵਾਂ ਚੱਲ ਰਹੀਆਂ ਨੇ, ਉਸੇ ਲੜੀ ਤਹਿਤ ਅੱਜ ਤਰੀਕ 5 ਜੂਨ 2024 ਅਸੀਂ ਪਹੁੰਚੇ ਜੀ ਨਗਰ ਜੌਲ ਢਾਹੇਵਾਲਾ ਤੇ ਲੋਹਾਰ ਦੀ ਜਿਹੜੀ ਹੱਦ ਆ, ਜਿਹੜੀ ਮੇਨ ਸੜਕ ਜਾਂਦੀ ਹੈ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਸਥਾਨ ਹੈ, ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਬਣਿਆ। ਉੱਥੇ ਜੋ ਸਾਹਮਣੇ ਆਪ ਜੀ ਨੂੰ ਬਜ਼ੁਰਗ ਦਿਖਾਈ ਦੇ ਰਹੇ ਨੇ, ਲਗਭਗ ਅੱਜ ਤੋਂ 30 ਸਾਲ ਪਹਿਲਾਂ ਜਿਹੜੇ ਮਹਾਂਪੁਰਖ ਬਾਬਾ ਦਲੇਰ ਸਿੰਘ ਜੀ ਹਰਿਆਣਾ ਜਿਨ੍ਹਾਂ ਦਾ ਸਥਾਨ ਹੈ, ਉਹਨਾਂ ਦੇ ਸੇਵਾਦਾਰ ਰਹੇ ਨੇ, ਉਹਨਾਂ ਦੇ ਗੁਰਮੰਤਰ ਲਏ ਨੇ ਤੇ ਸੰਤ ਦਵਿੰਦਰ ਸਿੰਘ ਜੀ ਸ਼ਾਹਪੁਰ ਵਾਲਿਆਂ ਦੇ ਇਹ ਗੁਰਭਾਈ ਨੇ। ਇੱਥੇ ਇਹਨਾਂ ਬੜੀਆਂ ਸੇਵਾਵਾਂ ਇਹਨਾਂ ਗੁਰਮੁਖ ਪਿਆਰਿਆਂ ਦੇ ਦੱਸਣ ਦੇ ਮੁਤਾਬਕ, ਜਿੰਨੇ ਵੀ ਆ ਭਾਈ ਪ੍ਰਗਟ ਹੋਣੀ ਜਾਂ ਇੱਥੋਂ ਦੇ ਮੋਹਤਬਰ ਨੇ, ਦੱਸਣ ਦੇ ਮੁਤਾਬਕ ਕਿ ਇਹਨਾਂ ਨੇ ਬੜੀ ਸੇਵਾ ਕੀਤੀ ਹੈ। ਤੇ ਇੱਦਾਂ ਵਾ ਵੀ ਹਰ ਇੱਕ ਬੰਦੇ ਨੂੰ ਤੰਦਰੁਸਤੀ ਦੀ ਲੋੜ ਹੈ ਤੇ ਪਤਾ ਨਹੀਂ ਕਦੋਂ ਕਿੱਥੇ ਕਿੰਨੇ ਡੈਮੇਜ ਹੋ ਜਾਣਾ, ਕਿਹਦਾ ਕੀ ਅੰਗ ਕਿੱਥੇ ਖਲੋ ਜਾਣਾ। ਤੇ ਇਹਨਾਂ ਨੂੰ ਕੁਝ ਸਮਾਂ ਪਹਿਲਾਂ ਲੱਤਾਂ ਇਹਨਾਂ ਦੀਆਂ ਕੰਮ ਕਰਨੋਂ ਹਟ ਗਈਆਂ ਤੇ ਇਹ ਕਾਫੀ ਸਮੇਂ ਤੋਂ, ਅੱਜ ਤੋਂ ਲਗਭਗ 3-4 ਸਾਲ ਇਸ ਨਗਰ ਦੇ ਸੱਜਣਾਂ ਨੇ, ਆਹ ਨੌਜਵਾਨ ਵੀਰ ਖਲੋਤੇ ਨੇ, ਇਹਨਾਂ ਸਾਰਿਆਂ ਨੇ ਇਹਨਾਂ ਦੀ ਸੇਵਾ ਸੰਭਾਲ ਕੀਤੀ ਹੈ। ਪਰ ਇਹ 24 ਘੰਟੇ ਦੀ ਸੇਵਾ ਮੰਗਦੇ ਨੇ, ਇਹਨਾਂ ਦੇ ਕੋਲ 24 ਘੰਟੇ ਬੰਦਾ ਚਾਹੀਦਾ। ਸੋ ਇਸੇ ਮੁੱਦੇ ਨੂੰ ਮੁੱਖ ਰੱਖਦਿਆਂ ਮੇਰੀ ਡਿਊਟੀ ਮੇਰੇ ਵੀਰ ਮੰਗਲ ਸਿੰਘ ਜੋ ਜਵੰਦਾ ਕਲਾਂ ਤੋਂ ਨੇ, ਉਹਨਾਂ ਨੇ ਲਾਈ ਸੀ ਪ੍ਰਗਟ ਸਿੰਘ ਦੇ ਰਾਹੀਂ, ਤੇ ਅਸੀਂ ਇਹਨੂੰ ਅੱਜ ਲੈਣ ਵਾਸਤੇ ਬਜ਼ੁਰਗਾਂ ਨੂੰ ਆਏ ਹਾਂ, ਬਾਬਾ ਜੀ ਨੂੰ ਲੈਣ ਵਾਸਤੇ ਆਏ ਹਾਂ। ਤੇ ਸਤਿਗੁਰੂ ਜੀ ਮਿਹਰ ਰਹਿਮਤ ਕਰੇ, ਇਹਨਾਂ ਦੀ ਸੇਵਾ ਕਰਨ ਦਾ ਮੈਨੂੰ ਬਲ ਬਖਸ਼ੇ, ਸੰਗਤਾਂ ਨੂੰ ਬਲ ਬਖਸ਼ੇ ਤੇ ਅਸੀਂ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਨਿਭਾ ਸਕੀਏ। ਸਤਿਗੁਰੂ ਜੀ ਮਿਹਰ ਰਹਿਮਤ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪਾ ਦਿਓ ਸਮਾਨ, ਸਮਾਨ ਸਮੂਨ ਦੇ ਦਈਏ ਬਾਬੇ ਦਾ ਸਾਰਾ।
ਜੋ ਵੀ ਆ ਉਹ ਵੀਰ ਕਹਿੰਦਾ ਵੀ ਇਹਨਾਂ ਨੇ ਆਪਦਾ ਆਪੇ ਵਰਤਣਾ, ਕੋਈ ਨਾਰਾਜ਼ਗੀ ਤਾਂ ਨਹੀਂ ਨਾ? ਕੋਈ ਨਾਰਾਜ਼ਗੀ ਨਹੀਂ ਨਾ? ਖੁਸ਼ੀ ਨਾਲ ਜਾ ਰਹੇ ਹੋ ਨਾ? ਅਸੀਸਾਂ ਦੇ ਕੇ ਜਾਓ ਇਸ ਲੰਗਰ ਨੂੰ, ਇਹਨਾਂ ਸੇਵਾਦਾਰਾਂ ਨੂੰ, ਇਹ ਚੜ੍ਹਦੀ ਕਲਾ ਰਵੇ ਲੰਗਰ ਵਰਤਦਾ ਰਵੇ।
ਬਾਬਾ ਜੀ, ਇਹ ਤੇਰੇ ਕੋਲ ਆਇਆ ਕਰਾਂਗੇ, ਇਹ ਨਾ ਆਖਿਓ ਕਿਤੇ।
ਇਹ ਆਇਆ ਕਰਨਗੇ ਤੁਹਾਨੂੰ ਮਿਲਣ ਵਾਸਤੇ, ਇਹ ਤੁਹਾਡੀ ਜ਼ਿੰਮੇਵਾਰੀ ਵੀ ਬਣਦੀ ਆ।
ਇਹ ਵੀ ਆਪ ਬਾਬਾ ਜੀ, ਭਾਂਡੇ ਰੱਖ ਇਹ ਭਾਂਡੇ ਕਿਤੇ ਵਰਤਦੇ
ਰੱਖ ਦੋ, ਰੱਖ ਦੋ, ਕੋਈ ਨਹੀਂ, ਰੱਖ ਦਿਓ, ਰੱਖ ਦਿਓ ਜਿਹੜੇ ਵੀ ਆ।
ਰਾਤ ਦੇ ਪਾ ਦੇ ਲਫਾਫੇ ਸਾਰੇ ਭਾਂਡੇ ਸੁਣੂਗਾ ਓਏ ਜਸ਼ਨ ਹੋ
ਸਾਡਾ ਜਵੰਦਾ ਕਲਾਂ ਦੁਸਹਿਰਾ ਪਰਮਾਤਮਾ ਅੱਗੇ।
ਲਫਾਫੇ ਭਾਂਡੇ ਉਹ ਵੀ ਚੱਲਦੇ ਆ ਜਾਂ ਸਾਹਮਣੇ ਲੰਬੇ ਲੰਬੇ ਸਾਹਮਣੇ ਆਓ।
ਆਵੇ ਮੰਗਰੀ
ਨਹੀਂ ਬਾਬਾ ਜੀ, ਮਗਰ ਸੀਟ ਹੈਗੀ ਆ।
ਇੱਥੇ ਲੰਮਾ ਲੰਮੇ ਪੈ ਜਾਣਾ ਮਗਰ। ਐਂ ਕਰਕੇ ਲਾਈਏ ਨਾ, ਐਂ ਘੁਮਾ ਦਈਏ ਨਾ, ਏਦਾਂ ਮੰਜਾ ਘੁਮਾ ਦੇ ਤੇ ਉਧਰ ਨੂੰ ਪਰੇ ਲਾ ਦੇ, ਉਦਾਂ ਹੀ ਕੁਛ ਨਾ ਕਰਕੇ ਚੜਾ ਦੇ। ਆ ਬਾਰੀ ਫੜ ਕੇ ਰੱਖ।
ਬਾਰੀ ਫੜ ਇਹਨਾਂ ਆਪਣੇ ਆਪ ਹੀ ਖਿਆ ਹੋ ਜਾਣਾ ਵਾ।
ਮਾੜਾ ਹੋ ਜਾ ਮਜਰੂ, ਮਾੜਾ ਮੰਜਾ ਫੜ।
ਆ ਦੂਜੀ ਨਾ ਦਵਾਈ ਇਹਨਾਂ ਦੀ, ਉਹ ਵਾਲੀ। ਨਹੀਂ ਨਹੀਂ, ਉਹ ਦੂਜੀ ਦਵਾਈ ਉੱਥੋਂ ਵਾਲੀ ਬ੍ਰਹਮਪੁਰ ਵਾਲੀ।
ਬ੍ਰਹਮਪੁਰ ਜਿਹੜਾ ਦਵਾਈ ਜਿਹੜੀ ਚੱਲਦੀ ਉਹਨਾਂ ਦੀ।
ਇਹ ਬਾਅਦ ਚ ਲਾਉਣਾ।
ਉਹ ਬਾਪ।
ਮੋਢਿਆਂ ਤੋਂ ਫੜੋ ਚੁੱਕੋ। ਮੁੰਡਿਆਂ ਦੇ ਜਫਾ ਵਾ। ਇੱਕ ਜਣਾ ਬਾਰੀ ਫੜ ਕੇ ਰੱਖੋ।
ਆਪਣੇ ਹਰਜੀਤ, ਥੱਲੇ ਨਾ ਪੱਤਰੀ ਪੁੱਤਰੀ ਨਾ ਵੱਜੇ।
ਧਿਆਨ ਨਾਲ, ਧਿਆਨ ਨਾਲ।
ਬਿਲਕੁਲ ਇਨਵਰਸ ਹੋ ਗਿਆ ਜੀ ਇਹਦਾ ਬੋਡੀ।
ਹਾਂਜੀ ਹਾਂਜੀ ਹਾਂਜੀ। ਮੰਜੇ ਤੋਂ ਫੜੋ ਬੰਦਾ, ਮੰਜੇ ਤੋਂ।
ਨਹੀਂ, ਉੱਤੇ ਚੜ ਜਾਓ ਮੰਜੇ ਤੇ।
ਥੱਲੇ ਹੱਥ ਪਾ ਲਓ, ਲੱਤਾਂ ਨੂੰ ਹੱਥ।